ਓਮ ਨਮੋ ਸ਼ਿਵਾਏ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਉਣ ਮਹੀਨੇ ਨੂੰ ਮੁੱਖ ਰੱਖਦੇ ਹੋਏ 11 ਅਗਸਤ ਦਿਨ ਐਤਵਾਰ ਸ਼ਿਵ ਮੰਦਰ ਗਰਚਾ ਵਿਖੇ ਸਾਲਾਨਾ ਭੰਡਾਰਾ ਸ਼ਿਵ ਮੰਦਰ ਪ੍ਰਬੰਧਕ ਕਮੇਟੀ ਗਰਚਾ ਤੇ ਸ਼ਰਧਾਲੂਆਂ ਵੱਲੋਂ ਕੀਤਾ ਗਿਆ। ਆਓ ਦੇਖਦੇ ਹਾਂ ਸਾਉਣ ਮਹੀਨੇ ਦੇ ਜੋ ਪਿੰਡ ਗਰਚਾ ਵਿਖੇ ਸ਼ਿਵ ਮੰਦਰ ਇਹ ਭੰਡਾਰਾ ਕੀਤਾ ਗਿਆ, ਇਸ ਦੀ ਇੱਕ ਵਿਸ਼ੇਸ਼ ਰਿਪੋਰਟ। ਤੇ ਸਾਡੀ ਇੱਕ ਬੇਨਤੀ ਹੈ, ਜੇਕਰ ਤੁਸੀਂ ਸੱਚੇ ਸ਼ਿਵ ਭਗਤ ਹੋ ਤਾਂ Nawanshahr Doaba YouTube channel ਨੂੰ ਇਹ ਵੀਡੀਓ ਚੱਲਦੇ ਚੱਲਦੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਕੋਲ ਹਰ ਗਤੀਵਿਧੀ ਪਹੁੰਚ ਸਕੇ। ਓਮ ਨਮੋ ਸ਼ਿਵਾਏ। ਪਿੰਡ ਗਰਚਾ ਹਰ ਸਾਲ ਦੀ ਤਰ੍ਹਾਂ ਸ਼ਿਵ ਮੰਦਰ ਵਿਖੇ ਛੋਲੇ ਪੂਰੀਆਂ ਤੇ ਮਾਲ ਪੂੜਿਆਂ ਦਾ ਜਿਹੜਾ ਲੰਗਰ ਆ, ਉਹ ਵਰਤਾਇਆ ਜਾ ਰਿਹਾ ਹੈ। ਤੁਸੀਂ ਰਸ਼ ਦੇਖ ਸਕਦੇ ਹੋ। Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਹਰ ਜਿਹੜੇ ਧਾਰਮਿਕ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ, ਉਹ ਇਸ ਚੈਨਲ ਦੇ ਉੱਪਰ ਦਿਖਾਏ ਜਾਣ। ਔਰ ਤੁਸੀਂ ਵਾਕਿਆ ਹੀ ਮਾਲ ਪੂੜਿਆਂ ਦਾ ਆਨੰਦ ਵੀ ਆਉਂਦਾ ਹੈਗਾ ਜਦੋਂ ਐਦਾਂ ਦਾ ਮੌਸਮ ਹੋਵੇ ਔਰ ਸਾਉਣ ਦਾ ਮਹੀਨਾ ਹੋਵੇ। ਵਾਕਿਆ ਹੀ ਜਿਹੜਾ ਮਾਲ ਪੂੜੇ ਹੈਗੇ ਆ, ਮਾਲ ਪੂੜਿਆਂ ਦਾ ਜਿਹੜਾ ਲੰਗਰ ਹੈਗਾ, ਉਹ ਇਸ ਤਰ੍ਹਾਂ ਹੀ ਜਿਹੜਾ ਆ ਉਹ ਛਕਣ ਦਾ ਜਿਹੜਾ ਨਜ਼ਾਰਾ ਆਉਂਦਾ, ਕਿਉਂਕਿ ਉੱਪਰੋਂ ਮੀਂਹ ਪੈ ਰਿਹਾ ਆ, ਵਰਸ਼ਾ ਹੋ ਰਹੀ ਹੈਗੀ ਆ। ਔਰ ਮਾਲ ਪੂੜੇ ਇਸ ਵੇਲੇ ਜਦੋਂ ਵੀ ਅੱਗੇ ਕਿਤੇ ਪੁਰਾਣੇ ਸਮੇਂ ਦੇ ਵਿੱਚ ਮੀਂਹ ਪੈਂਦਾ ਹੁੰਦਾ ਸੀ ਤਾਂ ਲੋਕ ਮਾਲ ਪੂੜੇ ਜਿਹੜੇ ਆ ਘਰ ਘਰ ਦੇ ਕਰਦੇ ਹੁੰਦੇ ਸੀਗੇ। ਇੱਥੇ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਜਿਹੜੇ ਆ ਉਹ ਤੁਸੀਂ ਦੇਖ ਪਾ ਰਹੇ ਹੋ, ਬਖੂਬੀ ਸੇਵਾ ਨਿਭਾ ਰਹੇ ਹੋ। ਔਰ ਢੋਲ ਢਮੱਕੇ ਜਿਹੜੇ ਆ ਵੱਜ ਰਹੇ ਨੇ ਔਰ ਦੇਖ ਸਕਦੇ ਹੋ। ਔਰ ਸਾਡੀ ਕੋਸ਼ਿਸ਼ ਹੈਗੀ ਆ, ਬਸ ਹਲਕੇ ਰੱਖੀ ਸਾਡਾ। ਔਰ ਦੇਖੋ, ਮਾਲ ਪੂੜਿਆਂ ਦਾ ਜਿਹੜਾ ਲੰਗਰ ਹੈਗਾ ਉਹ ਵਰਤਾਇਆ ਜਾ ਰਿਹਾ ਹੈ। ਰਾਹਗੀਰ ਜਿਹੜੇ ਆ ਉਹ ਮੌਕੇ ਦੇ ਉੱਪਰ ਔਰ ਸੇਵਾਦਾਰ ਵੀ ਬਖੂਬੀ ਸੇਵਾ ਕਰ ਰਹੇ ਨੇ। ਔਰ ਸਾਡੀ ਕੋਸ਼ਿਸ਼ ਆ ਇੱਥੇ ਜਿਹੜਾ ਆ ਉਹ ਜੋ ਲੰਗਰ ਹੈਗਾ ਹਲਵਾਈਆਂ ਵੱਲੋਂ ਜਿਹੜਾ ਆ ਉਹ ਲੰਗਰ ਜਿਹੜਾ ਆ ਉਹ ਅਟੁੱਟ ਲੰਗਰ ਜਿਹੜਾ ਆ ਜਿਹੜਾ ਵਰਤਾਇਆ ਜਾ ਰਿਹਾ, ਉਸ ਨੂੰ ਇੱਥੇ ਬੜੇ ਹੀ ਸਾਫ਼ ਸੁਥਰੇ ਤਰੀਕੇ ਦੇ ਨਾਲ ਜਿਹੜਾ ਆ ਉਹ ਬਣਾਇਆ ਜਾ ਰਿਹਾ ਹੈ। ਔਰ ਦੇਖ ਸਕਦੇ ਹੋ ਇੱਥੇ ਮਾਲ ਪੂੜੇ ਜਿਹੜੇ ਆ ਉੱਥੇ ਬਣਾਏ ਜਾ ਰਹੇ ਨੇ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਸ਼ਿਵ ਮੰਦਰ ਗਰਚਾ ਜਿਹੜੀ ਆ ਇੱਥੇ ਦੀ, ਔਰ ਦੇਖ ਸਕਦੇ ਆ ਕਿ ਹਰ ਹਰ ਮਹਾਦੇਵ ਦੇ ਜਿਹੜੇ ਹੈਗੇ ਆ ਜੈਕਾਰਿਆਂ ਦੀ ਗੂੰਜ ਵਿੱਚ ਜਿਹੜਾ ਆ ਇਹ ਅਟੁੱਟ ਲੰਗਰ ਜਿਹੜਾ ਆ ਉਹ ਵਰਤਾਇਆ ਜਾ ਰਿਹਾ ਹੈਗਾ। ਵਾਕਿਆ ਹੀ ਦੇਖੋ, ਉੱਪਰੋਂ ਮੌਸਮ ਬੜਾ ਸੁਹਾਨਾ ਹੈਗਾ ਆ, ਉੱਪਰ ਸਾਉਣ ਦਾ ਮਹੀਨਾ ਹੈਗਾ ਆ। ਮਾਲ ਪੂੜੇ ਜਿਹੜੇ ਹੈਗੇ ਆ ਇਸ ਮੌਕੇ ਤੇ ਜਿਹੜੇ ਆ ਵੈਸੇ ਵੀ ਜਿਹੜੇ ਆ ਉਹ ਸਵਾਦ ਲੱਗਦੇ ਨੇ ਤੇ ਮਾਲ ਪੂੜਿਆਂ ਦਾ ਸਾਉਣ ਦੇ ਮਹੀਨੇ ਨਾਲ ਵੀ ਕਾਫੀ ਜਿਹੜਾ ਹੈਗਾ ਆ ਉਹ ਕਹਿੰਦੇ ਨੇ ਮੇਲ ਹੈਗਾ ਆ। ਔਰ ਚਲੋ ਅੱਜ ਹੁਣ ਚੱਲਦੇ ਆ ਅਸੀਂ, ਹੁਣ ਅਸੀਂ ਕੋਸ਼ਿਸ਼ ਕਰਦੇ ਆ। ਇੱਧਰ ਦੇਖੋ, ਮਾਲ ਪੂੜੇ ਜਿਹੜੇ ਆ ਉਹ ਸੇਵਾਦਾਰਾਂ ਵੱਲੋਂ ਵਰਤਾਏ ਜਾ ਰਹੇ, ਸੇਵਾਦਾਰ ਸੇਵਾ ਕਰ ਰਹੇ ਨੇ।
ਔਰ ਤੁਸੀਂ ਦੇਖ ਸਕਦੇ ਹੋ ਹਰ ਹਰ ਮਹਾਦੇਵ ਦੇ ਨਾਰੇ ਜਿਹੜੇ ਆ ਆਪਣੇ ਜਿਹੜੇ ਹਰ ਹਰ ਮਹਾਦੇਵ ਦੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਇਹ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ ਆ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਹੈਗੀ ਆ ਕਿ ਤੁਹਾਨੂੰ Nawanshahr Doaba YouTube channel ਦੇ ਉੱਪਰ ਇਹ ਜਿਹੜਾ ਹਰ ਪ੍ਰੋਗਰਾਮ ਜਿਹੜਾ ਦਿਖਾਇਆ ਜਾ ਸਕੇ। ਔਰ ਤੁਸੀਂ ਦੇਖ ਪਾ ਰਹੇ ਹੋ ਸ਼ਿਵ ਮੰਦਰ ਗਰਚਾ ਤੋਂ ਇਹ Nawanshahr Doaba YouTube channel ਦੇ ਉੱਪਰ। ਔਰ ਸਾਡੀ ਇੱਕ ਰਿਕੁਐਸਟ ਹੈਗੀ ਆ ਕਿ Nawanshahr Doaba YouTube channel ਨੂੰ ਦੇਖਦੇ ਦੇਖਦੇ ਹੀ, ਦੇਖਦੇ ਸਾਰ ਹੀ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ ਔਰ ਹਰ ਹਰ ਮਹਾਦੇਵ ਦੇ ਜਿਹੜੇ ਅੱਗੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਜਿਹੜਾ ਆ ਇਹ ਅੱਜ ਸ਼ਿਵ ਮੰਦਰ ਵਿਖੇ ਜਿਹੜਾ ਪ੍ਰੋਗਰਾਮ ਹੈਗਾ ਉਹ ਕੀਤਾ ਜਾ ਰਿਹਾ ਹੈ। ਤਾਂ ਆਓ ਤੁਹਾਨੂੰ ਅੰਦਰ ਦੀਆਂ ਜਿਹੜੀਆਂ ਅੰਦਰ ਦਾ ਜਿਹੜਾ ਤਸਵੀਰਾਂ ਹੈਗੀਆਂ ਉਹ ਵੀ ਤੁਹਾਨੂੰ ਇਸ ਚੈਨਲ ਦੇ ਉੱਪਰ ਅਸੀਂ ਦਿਖਾਈਏ। ਔਰ ਬੱਚੇ ਦੇਖ ਸਕਦੇ ਹੋ, ਬੱਚੇ ਵੀ ਜਿਹੜੇ ਆ ਕਾਫੀ ਇੱਥੇ ਪਹੁੰਚੇ ਹੋਏ ਨੇ। ਔਰ ਸ਼ਿਵ ਮੰਦਰ ਦੇ ਅੰਦਰ ਜਾਂਦੇ ਆ, ਦੇਖਦੇ ਆ ਉੱਥੇ ਦਾ ਕੀ ਮਾਹੌਲ। ਔਰ ਆ ਸ਼ਿਵ ਮੰਦਰ ਗਰਚਾ ਤੁਸੀਂ ਦੇਖ ਪਾ ਰਹੇ ਹੋ ਔਰ ਸੇਵਾਦਾਰ ਜਿਹੜੇ ਆ ਉਹ ਹਰ ਹਰ ਮਹਾਦੇਵ ਦੇ ਜੈਕਾਰੇ ਲਾਉਂਦੇ ਹੋਏ ਜਿਹੜਾ ਆ ਕਿ ਇਹ ਅਟੁੱਟ ਲੰਗਰ ਜਿਹੜਾ ਆ ਇੱਥੇ ਵਰਤਾਇਆ ਜਾ ਰਿਹਾ ਹੈ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਸ਼ਿਵ ਮੰਦਰ ਗਰਚਾ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਆ ਜਿੰਨੇ ਵੀ ਕੋਈ ਧਾਰਮਿਕ ਪ੍ਰੋਗਰਾਮ ਹੁੰਦੇ ਆ ਉੱਥੇ ਦਾ ਤੁਹਾਨੂੰ ਜਿਹੜਾ ਉਹ ਸਾਰਾ ਹੀ ਦਿਖਾਇਆ ਜਾਵੇ। ਔਰ ਓਮ ਨਮੋ ਸ਼ਿਵਾਏ, ਤੁਸੀਂ ਦੇਖ ਸਕਦੇ ਹੋ ਕਿ ਸ਼ਿਵ ਮੰਦਰ ਗਰਚਾ ਵਿਖੇ ਜਿਹੜਾ ਆ ਇਹ ਔਰ ਭੋਲੇਨਾਥ ਦਾ ਗੁਣਗਾਨ ਜਿਹੜਾ ਆ ਉਹ ਕੀਤਾ ਜਾ ਰਿਹਾ ਆ।
ਜੈ ਹੋ ਭੋਲੇਨਾਥ, ਜੈ ਹੋ ਭੰਡਾਰੀ, ਜੈ ਹੋ ਕੈਲਾਸ਼ਪਤੀ, ਜੈ ਹੋ ਤ੍ਰਿਪੁਰਾਰੀ, ਜੈ ਹੋ ਕੈਲਾਸ਼ਪਤੀ, ਜੈ ਹੋ ਤ੍ਰਿਪੁਰਾਰੀ, ਜੈ ਹੋ ਭੋਲੇਨਾਥ, ਜੈ ਹੋ ਭੰਡਾਰੀ, ਜੈ ਹੋ ਭੋਲੇਨਾਥ, ਜੈ ਹੋ ਭੰਡਾਰੀ। ਦੁਖੀਆਂ ਕੇ ਤੁਮਨੇ ਕਸ਼ਟ ਨਿਵਾਰੇ, ਦੁਖੀਆਂ ਕੇ ਤੁਮਨੇ ਕਸ਼ਟ ਨਿਵਾਰੇ।
ਔਰ ਤੁਸੀਂ ਦੇਖ ਪਾ ਰਹੇ ਹੋ ਖੂਬ ਰੌਣਕਾਂ ਜਿਹੜੀਆਂ ਸ਼ਿਵ ਮੰਦਰ ਗਰਚਾ ਵਿਖੇ ਲੱਗੀਆਂ ਹੋਈਆਂ ਨੇ। ਓਮ ਨਮੋ ਸ਼ਿਵਾਏ, ਜੈ ਜੈ ਸ਼ਿਵ ਸ਼ੰਕਰ। ਮੰਦਰ ਦਾ ਤੁਸੀਂ ਜਿਹੜਾ ਆ ਕਿ ਸਾਲਾਨਾ ਜਿਹੜਾ ਭੰਡਾਰਾ ਹੈਗਾ ਆ ਉਹ ਤੁਸੀਂ ਦੇਖ ਪਾ ਰਹੇ ਹੋ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499।
Nawanshahr Doaba YouTube channel, ਸੰਪਰਕ 98763 79499।